ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਸਹੋਤਾ ਸਾਡੇ ਕਿਰਤੀ ਬੇਜ਼ਮੀਨੇ ਮਜ਼ਦੂਰਾਂ ਨੂੰ ਅਪੀਲ ਕਰਦਾ ਕਿ ਜੋ ਮਹਾਰਾਜਾ ਫਰੀਦਕੋਟ ਦੀ ਸੱਤ ਹਜ਼ਾਰ ਏਕੜ ਫਰੀਦਕੋਟ ਵਿੱਚ ਬੇਆਬਾਦ ਬੇਚਰਾਗ ਜ਼ਮੀਨ ਪਈ ਹੈ, ਉਸ ਤੇ ਇਹਨਾਂ ਮਜ਼ਦੂਰਾਂ ਨੂੰ ਜਿਨ੍ਹਾਂ ਕੋਲੇ ਰਹਿਣ ਵਾਸਤੇ ਵੀ ਘਰ ਨਹੀਂ ਔਰ ਬਹੁਤ ਥੋੜੇ ਥੋੜੇ ਮਰਲਾ ਮਰਲਾ ਡੂਢ ਡੂਢ ਮਰਲੇ ਵਿੱਚ ਆਪਣਾ ਜੀਵਨ ਗੁਜ਼ਾਰਾ ਕਰ ਰਹੇ ਹੈ, ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਅਸੀਂ ਪਿਛਲੇ ਹਫਤੇ ਇੱਕ ਵਿਸ਼ੇਸ਼ ਮੀਟਿੰਗ ਕੀਤੀ ਸੀ ਔਰ ਹੁਣ ਵੀ ਤੇਈ ਪੰਜ ਤੇਈ ਮਾਰਚ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਨਗਰ ਕੌਂਸਲ ਦੇ ਸਾਹਮਣੇ ਅਸ਼ੋਕਾ ਪਾਰਕ ਵਿੱਚ ਇੱਕ ਵਿਸ਼ੇਸ਼ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਇਹਨਾਂ ਬੇਰਜ ਬੇ ਜ਼ਮੀਨੇ ਲੋਕਾਂ ਨੂੰ ਜ਼ਮੀਨ ਦਿਵਾਉਣ ਵਾਸਤੇ ਚਰਚਾ ਕੀਤੀ ਜਾਊਗੀ ਔਰ ਸਾਰੇ ਹੀ ਲੋੜਵੰਦ ਜਿੰਨੇ ਵੀ ਸਾਥੀ ਆ ਪਿੰਡਾਂ ਦੇ, ਸ਼ਹਿਰਾਂ ਦੇ, ਜਿਹੜੇ ਕਿ ਥੋੜੇ ਥੋੜੀ ਜਗ੍ਹਾ ਦੇ ਵਿੱਚ ਆਪਣਾ ਜੀਵਨ ਬਸਰ ਕਰ ਰਹੇ ਆ, ਸਾਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਬੇਚਰਾਗ ਜ਼ਮੀਨ ਲੱਖਾਂ ਦੀ ਲੱਖਾਂ ਏਕੜ ਜ਼ਮੀਨ ਪਈ ਹੈ। ਸੋ ਆਪਾਂ ਸਾਰੇ ਪੰਜਾਬ ਵਿੱਚ ਹੀ ਇਹ ਇੱਕ ਚਿਰਾਗ ਜਗਾਉਣਾ ਹੈ ਔਰ ਜਿੱਥੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਇਸ ਜ਼ਮੀਨ ਦੇ ਹੱਕਦਾਰ ਹਾਂ, ਕਿਉਂਕਿ ਜੋ ਇਸ ਰਾਜੇ ਦਾ ਟਰਸਟ ਸੀ ਉਹ ਭੰਗ ਹੋ ਚੁੱਕਿਆ ਹੈ। ਸੋ ਹੁਣ ਇਹ ਜ਼ਮੀਨ ਆ ਜਿਹੜੀ ਇਹ ਸਾਡੇ ਹੱਕ ਦੀ ਹੈ। ਸਾਨੂੰ ਇਹ ਹੱਕ ਆਪਦਾ ਪ੍ਰਾਪਤ ਕਰਨ ਵਾਸਤੇ ਇਸ ਸੰਘਰਸ਼ ਦਾ ਹਿੱਸਾ ਬਣਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।